ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਪ੍ਰਦਰਸ਼ਨੀ ਹਿੰਦੁਸਤਾਨੀ ਹਕੂਮਤ ਦੇ ਚਿਹਰੇ ਨੂੰ ਨੰਗਾ ਕਰਨ ਦੇ ਲਈ ਔਰ ਪੂਰੀ ਕੌਮ ਨੂੰ ਇਹ ਦੱਸਣ ਦੇ ਲਈ ਵੀ ਇਹ ਹਕੂਮਤ ਨੇ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਘੱਲੂਘਾਰਾ ਕੀਤਾ ਸੀ, ਉਹ ਕੋਈ ਪਹਿਲਾ ਨਹੀਂ ਸੀ। ਆ ਉੱਨੀ ਸੌ ਪਚਵੰਜਾ ਦੇ ਵਿੱਚ ਜਿਹੜੀ ਇਹ ਅਖੌਤੀ ਆਜ਼ਾਦੀ ਉੱਨੀ ਸੌ ਸੰਤਾਲੀ ਚ ਮਿਲੀ, ਉਹ ਤੋਂ ਮਹਿਜ਼ ਅੱਠ ਸਾਲ ਬਾਅਦ ਚ ਸਿੱਖਾਂ ਨੂੰ ਹਕੂਮਤ ਵੱਲੋਂ ਦਿੱਤਾ ਗਿਆ ਪਹਿਲਾ ਤੋਹਫਾ ਸੀ, ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਇਕੱਤਰ ਹੋਈਆਂ ਸੰਗਤਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ, ਅੱਥਰੂ ਗੈਸ ਦੇ ਗੋਲੇ ਛੱਡੇ ਗਏ ਔਰ ਬਹੁਤ ਸਾਰੇ ਸਿੰਘ ਜਿਹੜੇ ਸੀਗੇ ਇੱਥੇ ਸ਼ਹੀਦ ਹੋਏ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਿੰਘ ਸੀ ਉਹ ਜ਼ਖਮੀ ਹੋਏ। ਤੇ ਜਿਹੜੀ ਹਕੂਮਤ ਅੱਜ ਸਿੱਖਾਂ ਨੂੰ ਇਹ ਗੱਲ ਕਹਿੰਦੀ ਆ ਵੀ ਤੁਸੀਂ ਚੁਰਾਸੀ ਭੁੱਲ ਜਾਓ, ਤੇ ਅਸੀਂ ਉਹਨੂੰ ਇਹ ਦੱਸਣਾ ਚਾਹੁੰਦੇ ਕਿ ਅਸੀਂ ਨਾ ਤਾਂ ਉੱਨੀ ਸੌ ਪਚਵੰਜਾ ਭੁੱਲੇ ਆ, ਨਾ ਸੰਤਾਲੀ ਭੁੱਲੇ ਆ, ਨਾ ਚੁਰਾਸੀ ਭੁੱਲੇ ਆ ਤੇ ਨਾ ਉਸ ਤੋਂ ਬਾਅਦ ਚ ਕੀਤਾ ਗਿਆ ਇੱਕ ਇੱਕ ਪਲ ਦਾ ਤਸ਼ੱਦਦ ਭੁੱਲੇ ਆ। ਨਾ ਭੁੱਲੇ ਸੀ, ਨਾ ਭੁੱਲੇ ਹਾਂ ਤੇ ਨਾ ਭੁੱਲਾਂਗੇ ਕਦੇ ਵੀ।
ਤੇ ਜਿਹੜਾ ਹਰ ਸਾਲ ਤੁਹਾਡੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾਂਦਾ ਹੈ?
ਇਹ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਆ, ਚਲੋ ਉਹਨਾਂ ਨੇ ਮਹਾਰਾਜ ਨੇ ਬਖਸ਼ਿਸ਼ ਕੀਤੀ ਤੇ ਦਿਨ ਮਨਾਉਣਾ ਪਿਛਲੇ ਪੰਜ ਸਾਲ ਤੋਂ ਅਸੀਂ ਸ਼ੁਰੂ ਕੀਤਾ। ਦੁੱਖ ਦੀ ਗੱਲ ਤਾਂ ਇਹ ਕਿ ਉੱਨੀ ਸੌ ਪਚਵੰਜਾ ਦੇ ਵਿੱਚ ਵਾਪਰਿਆ ਇਹ ਘੱਲੂਘਾਰਾ, ਉਸ ਤੋਂ ਬਾਅਦ ਚ ਕਦੇ ਵੀ ਇਹ ਦਿਨ ਨਹੀਂ ਮਨਾਇਆ ਗਿਆ। ਤੇ ਇਹ ਪਿਛਲੇ ਪੰਜ ਸਾਲ ਤੋਂ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਆ, ਸਾਥੀ ਸਹਿਯੋਗੀ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਸ ਦਿਨ ਨੂੰ ਲਗਾਤਾਰ ਮਨਾ ਰਹੇ ਆ ਔਰ ਅੱਗੇ ਤੋਂ ਸਾਡੀ ਕੋਸ਼ਿਸ਼ ਰਹੇਗੀ ਕਿ ਵੱਧ ਤੋਂ ਵੱਧ ਹੋਰ ਵੀ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਔਰ ਜਥੇਬੰਦੀਆਂ ਜਿਹੜੀਆਂ ਕੌਮੀ ਘਰ ਦੀ ਆਜ਼ਾਦੀ ਦੇ ਲਈ ਸੰਘਰਸ਼ ਲੜਦੀਆਂ ਪਈਆਂ, ਉਹ ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਇਸ ਦਿਨ ਨੂੰ ਹੋਰ ਵੱਡੇ ਪੱਧਰ ਤੇ ਜਿਹੜਾ ਹੈਗਾ ਉਹ ਮਨਾਇਆ ਜਾ ਸਕੇ।
ਕੀ ਲੱਗਦਾ ਕਿ ਚੁਰਾਸੀ ਦੇ ਜਾਂ ਉੱਨੀ ਸੌ ਪਚਵੰਜਾ ਵਿੱਚ ਜਿਹੜੇ ਸ਼ਹੀਦ ਪਰਿਵਾਰ ਹੋਏ ਸੀ, ਜਿਨ੍ਹਾਂ ਤੇ ਦਰਬਾਰ ਸਾਹਿਬ ਵਿਖੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਉਹਨਾਂ ਦੇ ਪਰਿਵਾਰ ਅੱਜ ਵੀ ਇਨਸਾਫ ਨਹੀਂ ਦੇ ਰਹੇ?
ਦੇਖੋ, ਇਨਸਾਫ ਦੀ ਵੈਲਿਊ ਕੀ ਆ ਤੇ ਕਿਹਨਾਂ ਤੋਂ ਮੰਗਦੇ ਪਏ ਆ ਅਸੀਂ, ਪਹਿਲਾਂ ਤਾਂ ਇਹ ਬਹੁਤ ਵੱਡੀ ਗੱਲ ਆ ਸੋਚਣ ਵਾਲੀ। ਜਿਹੜੀਆਂ ਹਕੂਮਤਾਂ ਸਾਡੇ ਉੱਤੇ ਘੱਲੂਘਾਰੇ ਕਰਦੀਆਂ ਪਈਆਂ, ਉਹ ਸਾਨੂੰ ਇਨਸਾਫ ਕਦੇ ਵੀ ਨਹੀਂ ਦੇਣਗੀਆਂ। ਅਸੀਂ ਤੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਹਰ ਸਾਲ ਜਦੋਂ ਵੀ ਕੋਈ ਘੱਲੂਘਾਰਾ ਮਨਾਉਂਦੇ, ਬੇਸ਼ੱਕ ਉਹ ਜੂਨ ਚੁਰਾਸੀ ਦਾ ਹੋਵੇ, ਨਵੰਬਰ ਚੁਰਾਸੀ ਹੋਵੇ ਜਾਂ ਜੁਲਾਈ ਉੱਨੀ ਸੌ ਪਚਵੰਜਾ ਹੋਵੇ, ਅਸੀਂ ਕਿਸੇ ਹਕੂਮਤ ਦੇ ਅੱਗੇ ਨਹੀਂ, ਅਸੀਂ ਕੁੱਲ ਕਾਇਨਾਤ ਦੇ ਮਾਲਕ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਕੌਮ ਨੂੰ ਇੰਨਾ ਬਲ ਬਖਸ਼ੇ ਕਿ ਉਹ ਆਪਣੇ ਬਣਦੇ ਹੱਕ ਲੈ ਸਕੇ। ਜਿਹਨਾਂ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ, ਉਹਨਾਂ ਸ਼ਹਾਦਤਾਂ ਦਾ ਬਣਦਾ ਹੱਕ ਅਸੀਂ ਹਕੂਮਤਾਂ ਦੇ ਕੋਲੋਂ ਲੈ ਸਕੀਏ। ਕੌਮ ਨੂੰ ਮਹਾਰਾਜ ਇੰਨਾ ਬਲ ਬਖਸ਼ਣ।
ਕਈ ਹੁਣ ਰਾਜਨੀਤਿਕ ਵਿੱਚ ਆਏ ਨੇ ਆਪਣੇ ਸਿੱਖ ਆਗੂ, ਕੀ ਲੱਗਦਾ ਕਿ ਇਨਸਾਫ ਮਿਲੇਗਾ?
ਦੇਖੋ, ਹਰ ਇੱਕ ਦੀ ਆਪੋ ਆਪਣੀ ਸਮਝ ਆ ਤੇ ਹਰ ਸਿੱਖ ਜਿਹੜਾ ਹੈਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੌਮੀ ਘਰ ਦੀ ਆਜ਼ਾਦੀ ਦੇ ਲਈ ਤਾਕਤ ਹਾਸਲ ਕਰਨ ਦੇ ਲਈ, ਇਕੱਠੀ ਕਰਨ ਦੇ ਲਈ ਰਾਹ ਚੁਣਦਾ ਪਿਆ। ਸਾਨੂੰ ਇਹ ਲੱਗਦਾ ਕਿ ਇਸ ਹਕੂਮਤ ਦੇ ਕਿਸੇ ਵੀ ਖਾਖੇ ਦੇ ਵਿੱਚੋਂ ਤਾਕਤ ਲੈ ਕੇ ਤੁਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ।
ਜਦ ਤੱਕ ਤੁਸੀਂ ਆਪ ਦੇ ਵਿਰੋਧੀ ਨੂੰ ਇਹ ਹੀ ਨਹੀਂ ਅਹਿਸਾਸ ਕਰਾਉਂਦੇ ਵੀ ਤੇਰੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ, ਤੂੰ ਭਾਵੇਂ ਸੋਨੇ ਦੀ ਥਾਲੀ ਦੇ ਵਿੱਚ ਸਾਨੂੰ ਰੋਟੀ ਖਿਲਾ। ਜਿਹੜੀ ਹਕੂਮਤ ਸਾਡੇ ਗੁਰੂ ਦੀ ਸਕੀ ਨਹੀਂ, ਜਿਹੜੀ ਹਕੂਮਤ ਨੂੰ ਗੁਰੂ ਦੇ ਖਿਲਰੇ ਅੰਗ ਗਲੀਆਂ 'ਚ ਨਹੀਂ ਦਿਸੇ ਤੇ ਦਰਦ ਨਹੀਂ ਜਾਗਿਆ, ਜਿਹੜੀ ਹਕੂਮਤ ਸਾਡੇ ਸਿਖਰ ਜਿ ਤੋਂ ਅੱਗੇ ਅਸੀਂ ਮੱਕਿਓਂ ਪਰੇ ਉਜਾੜ ਵਾਲੀ ਗੱਲ ਕਰਦੇ ਆਂ, ਜਿਹੜੀ ਹਕੂਮਤ ਫੌਜਾਂ ਲੈ ਕੇ ਸਾਡੇ ਤਖਤਾਂ ਨੂੰ ਢਾਹ ਰਹੀ ਆ, ਉਸ ਹਕੂਮਤ ਦੇ ਕੋਲੋਂ ਕਿਹੜੀਆਂ ਉਮੀਦਾਂ ਰੱਖਦੇ ਤੇ ਕਿਹੜੀਆਂ ਵੋਟਾਂ ਦੀਆਂ ਤਾਕਤਾਂ ਜਿਹੜੀਆਂ ਹੈਗੀਆਂ ਉਹ ਸਾਨੂੰ ਕੋਈ ਵੱਡੀ ਤਾਕਤ ਦੇ ਦੇਣਗੀਆਂ? ਸਾਡੀ ਸੋਚ ਤੇ ਨਹੀਂ ਇਹ ਕਹਿੰਦੀ, ਫਿਰ ਵੀ ਕਿਸੇ ਸਿੱਖ ਨੂੰ ਲੱਗਦਾ ਕਿ ਇਸੇ ਹਕੂਮਤ ਤੋਂ ਤਾਕਤ ਲੈ ਕੇ ਤੇ ਇਹਦੇ ਖਿਲਾਫ ਲੜ ਲਓਗੇ। ਜੇ ਤਾਕਤ ਹੀ ਲੈਣੀ ਆ ਤੇ ਜਿੱਥੇ ਅਸੀਂ ਖੜੇ ਆ, ਇਹ ਤੋਂ ਵੱਡੇ ਪਰੇ ਕੋਈ ਤਾਕਤ ਦੇਣ ਵਾਲਾ ਨਹੀਂ ਹੋ ਸਕਦਾ ਤੇ ਇਹ ਤੋਂ ਵੱਡੀ ਦੁਨੀਆ ਦੀ ਕੋਈ ਹਕੂਮਤ ਨਹੀਂ। ਜੇ ਤਾਕਤ ਹੀ ਲੈਣੀ ਆ ਤੇ ਦੋ ਟਾਈਮ ਅਰਦਾਸ ਬੇਨਤੀ ਇੱਥੇ ਹੀ ਕਰਿਆ ਕਰੀਏ ਤੇ ਸੰਘਰਸ਼ ਲੜਨ ਦਾ ਗੁਰੂ ਸਾਹਿਬ ਸਾਨੂੰ ਬਲ ਬਖਸ਼ਣ। ਜਦ ਤੱਕ ਸਾਡਾ ਸਾਹ ਚੱਲਦਾ, ਅਸੀਂ ਕੌਮੀ ਘਰ ਦੀ ਆਜ਼ਾਦੀ ਦੇ ਲਈ ਇਸੇ ਤਰ੍ਹਾਂ ਸੰਘਰਸ਼ ਜਾਰੀ ਰੱਖਾਂਗੇ।